ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ sukhbir badal ਤੇ ਹ.ਮ.ਲਾ ਅਤੇ ਨਾਰਾਇਣ ਸਿੰਘ ਦੇ ਪਿਛੋਕੜ ਬਾਰੇ। ਦੋਸਤੋ, ਅੱਜ ਸਵੇਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਆਪਣੀ ਸੇਵਾ ਨਿਭਾ ਰਹੇ ਸੀ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਲਗਾਈ ਗਈ ਸੀ, ਤਨਖਾਹ ਲਗਾਈ ਗਈ ਸੀ, ਉਹ ਉਹਨਾਂ ਦੇ ਹੁਕਮਾਂ ਅਨੁਸਾਰ ਜਿਹੜਾ ਉਹ ਆਪਣੀ ਸੇਵਾ ਕਰ ਰਹੇ ਸੀਗੇ ਤੇ ਉਸੇ ਦੌਰਾਨ ਉਹਨਾਂ 'ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਵਿਅਕਤੀ ਵੱਲੋਂ ਇੱਕਦਮ ਉਹਨਾਂ 'ਤੇ ਆ ਕੇ ਪਿਸਤੌਲ ਦਾਗ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਸੁਰੱਖਿਆ ਕਰਮੀ ਨੇ ਤੁਰੰਤ ਦੇਖ ਕੇ ਉਸ ਵਿਅਕਤੀ ਨੂੰ ਕਾਬੂ ਕਰ ਲਿਆ ਤੇ ਗੋਲੀ ਚੱਲੀ ਤਾਂ ਜ਼ਰੂਰ ਹੈ ਪਰ ਕਿਸੇ ਦੇ ਲੱਗੀ ਨਹੀਂ, ਬਚਾਅ ਰਹਿ ਗਿਆ। ਤੇ ਇਸ ਦੇ ਨਾਲ ਹੀ ਜਿਹੜਾ ਉੱਥੇ ਸੁਰੱਖਿਆ ਕਰਮੀ ਸਿਵਲ ਕੱਪੜਿਆਂ 'ਚ ਤਾਇਨਾਤ ਸੀਗੇ, ਜੋ ਸੁਖਬੀਰ ਸਿੰਘ ਬਾਦਲ ਦੀ ਤੇ ਸ੍ਰੀ ਦਰਬਾਰ ਸਾਹਿਬ ਦੀ ਸੁਰੱਖਿਆ 'ਚ ਲੱਗੇ ਹੋਏ ਸੀਗੇ, ਉਹਨਾਂ ਨੇ ਉਸ ਵਿਅਕਤੀ ਨੂੰ ਕਾਬੂ ਵੀ ਕਰ ਲਿਆ। ਤੇ ਦੱਸ ਦਈਏ, ਇਹ ਘਟਨਾ ਜਿਹੜੀ ਹੈ ਸ੍ਰੀ ਦਰਬਾਰ ਸਾਹਿਬ ਤੋਂ ਬਾਹਰ ਵਾਪਰੀ ਹੈ, ਜਿੱਥੇ ਉਹ ਸੇਵਾ ਨਿਭਾ ਰਹੇ ਸੀਗੇ, ਉੱਥੇ ਉਹ ਜਿਹੜਾ ਉਹ ਸੇਵਾ ਕਰ ਰਹੇ ਸੀਗੇ ਤਾਂ ਉੱਥੇ ਇਹ ਜਦੋਂ ਘਟਨਾ ਵਾਪਰੀ ਤਾਂ ਉਸ ਵਿਅਕਤੀ ਨੂੰ ਕਾਬੂ ਕੀਤਾ ਗਿਆ ਤੇ ਉਸ ਵਿਅਕਤੀ ਦੀ ਪਛਾਣ ਜਿਹੜੀ ਹੈ ਉਹ ਨਾਰਾਇਣ ਸਿੰਘ ਚੌੜਾ ਵਜੋਂ ਹੋਈ ਹੈ। ਤੇ ਪਹਿਲਾਂ ਤਾਂ ਇਸ ਘਟਨਾ ਤੋਂ ਬਾਅਦ ਹੀ Punjab ਦੀ ਸਿਆਸਤ ਗਰਮਾ ਗਈ ਹੈ। ਸਾਰੀ ਹੀ ਸਿਆਸੀ ਪਾਰਟੀਆਂ ਵੱਲੋਂ ਇਸ ਮੁੱਦੇ ਤੇ ਆਪੋ ਆਪਣੇ ਢੰਗ ਤਰੀਕੇ ਨਾਲ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਪਰ ਸਾਰੀ ਪਾਰਟੀਆਂ ਇੱਕ ਚੀਜ਼ ਹੈ, ਇਸ ਘਟਨਾ ਨੂੰ ਮੰਦਭਾਗੀ ਕਰਾਰ ਦੇ ਰਹੇ ਨੇ ਵੀ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਇਹੋ ਜਿਹੀ ਘਟਨਾ ਵਾਪਰਨਾ ਇਹ ਬਹੁਤ ਮੰਦਭਾਗੀ ਗੱਲ ਹੈ, ਜਿੱਥੇ ਕਿ ਵੱਡੀ ਗਿਣਤੀ 'ਚ ਲੋਕ ਸ੍ਰੀ ਦਰਬਾਰ ਸਾਹਿਬ 'ਚ ਨਤਮਸਤਕ ਹੋਣ ਜਾਂਦੇ ਨੇ ਤੇ ਉੱਥੇ ਇਹੋ ਜਿਹੀ ਘਟਨਾ ਦਾ ਵਾਪਰਨਾ ਵਾਕਈ ਬਹੁਤ ਨਿੰਦਣਯੋਗ ਹੈ। ਤੇ ਇਹ ਘਟਨਾ ਜਿਹੜੀ ਅੱਜ ਉੱਥੇ ਵਾਪਰੀ ਆ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਲੀਡਰਾਂ ਵੱਲੋਂ ਇਸ ਦੀ ਨਿਖੇਧੀ ਕੀਤੀ ਗਈ ਹੈ। ਕਾਂਗਰਸ ਪਾਰਟੀ ਦੇ ਇੰਨਾ ਹੀ ਨਹੀਂ, Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਜਿਹੜਾ ਇਸ ਘਟਨਾ ਦੀ ਨਿਖੇਧੀ ਕਰਦਿਆਂ ਜਿਹੜਾ ਜਾਂਚ ਦੇ ਹੁਕਮ ਦਿੱਤੇ ਨੇ, ਪਰ ਨਾਲ ਹੀ ਉਹਨਾਂ ਨੇ Punjab ਪੁਲਿਸ ਦੀ ਪਿੱਠ ਵੀ ਥਾਪੜੀ ਹੈ ਕਿ ਜਿਨ੍ਹਾਂ ਨੇ ਤੁਰੰਤ ਆਪਣੀ ਮੁਸਤੈਦੀ ਦੇ ਨਾਲ ਜਿਹੜਾ ਮੁਲਜ਼ਮ ਕਹਿ ਲਈਏ ਜਾਂ ਹਮਲਾਵਰ ਜਿਹੜਾ ਵੀ ਸੀ ਨਾਰਾਇਣ ਸਿੰਘ ਚੌੜਾ, ਉਸ ਨੂੰ ਕਾਬੂ ਕਰ ਲਿਆ। ਦੋਸਤੋ, ਜੇ ਪੂਰੇ ਮਾਮਲੇ ਤੇ ਦੇਖੀਏ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ 2 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸੁਖਬੀਰ ਸਿੰਘ ਬਾਦਲ ਤੇ ਕਈ ਹੋਰਨਾਂ ਅਕਾਲੀ ਆਗੂਆਂ ਨੂੰ ਜਿਹੜਾ ਤਨਖਾਹ ਲਗਾਈ ਗਈ ਸੀ, ਉਸ ਤਨਖਾਹ 'ਚ ਸੁਖਬੀਰ ਸਿੰਘ ਬਾਦਲ ਨੂੰ ਜੋ ਤਨਖਾਹ ਲਗਾਈ ਗਈ ਸੀ, ਉਸ ਤਨਖਾਹ ਤੇ ਅੱਜ ਕੰਮ ਕਰ ਰਹੇ ਸੀ, ਦੂਜਾ ਦਿਨ ਸੀਗਾ ਤੇ ਦੂਜੇ ਦਿਨ ਇਹੋ ਜਿਹੀ ਘਟਨਾ ਵਾਪਰਦੀ ਹੈ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉੱਥੇ ਉਹਨਾਂ ਦੇ ਨਾਲ ਸਿਵਲ ਕੱਪੜਿਆਂ 'ਚ ਸੁਰੱਖਿਆ ਮੁਲਾਜ਼ਮ ਵੀ ਤੈਨਾਤ ਸੀਗੇ ਤੇ ਦਰਬਾਰ ਸਾਹਿਬ ਦੇ ਆਪਣੇ ਵੀ ਜਿਹੜੇ ਉੱਥੇ ਸੁਰੱਖਿਆ ਕਰਮੀ ਰਹਿੰਦੇ ਨੇ ਉਹ ਵੀ ਤੈਨਾਤ ਸੀਗੇ, ਤੇ ਉਸ ਦੇ ਬਾਵਜੂਦ ਇਹੋ ਜਿਹੀ ਘਟਨਾ ਵਾਪਰਨਾ ਜਿਹੜਾ ਬਹੁਤ ਹੀ ਨਿੰਦਣਯੋਗ ਹੈ, ਬਹੁਤ ਮਾੜੀ ਗੱਲ ਹੈ। ਤੇ ਇਸ ਘਟਨਾ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਵੀ ਇਸ ਘਟਨਾ ਦੀ ਨਿਖੇਧੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਵੀ ਕਿ ਸੁਖਬੀਰ ਸਿੰਘ ਬਾਦਲ ਨਹੀਂ ਜਿਹੜੇ ਨੇ ਵੀ ਕਿ ਉੱਥੇ ਘੰਟਾ ਘਰ ਦੇ ਬਾਹਰ ਪਹਿਰੇਦਾਰ ਦੀ ਸੇਵਾ ਨਿਭਾ ਰਹੇ ਸੀ ਤੇ ਉੱਥੇ ਇਹੋ ਜਿਹੀ ਘਟਨਾ ਇੱਕ ਸੁਖਬੀਰ ਸਿੰਘ ਬਾਦਲ ਤੇ ਨਹੀਂ ਬਲਕਿ ਇੱਕ ਸੇਵਾਦਾਰ ਤੇ ਇਹੋ ਜਿਹਾ ਹਮਲਾ ਹੋਇਆ ਤੇ ਇਹ ਬਹੁਤ ਹੀ ਮਾੜੀ ਗੱਲ ਹੈ। ਤੇ ਨਾਲ ਹੀ ਉਹਨਾਂ ਨੇ Punjab ਸਰਕਾਰ ਨੂੰ ਵੀ ਅਪੀਲ ਕੀਤੀ ਹੈ ਵੀ ਇਸ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾਵੇ ਤੇ ਜਿਹੜੇ ਵੀ ਕਸੂਰਵਾਰ ਨੇ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਤੇ ਨਾਲ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਜਿਹੜਾ ਇਸ ਘਟਨਾ ਦੀ ਨਿਖੇਧੀ ਕੀਤੀ ਹੈ ਤੇ ਮਾਮਲੇ 'ਚ ਬਣਦੀ ਜਾਂਚ ਦੀ ਮੰਗ ਕੀਤੀ ਹੈ। ਦੋਸਤੋ, ਜੇ ਇਸ ਦੇ ਨਾਲ ਹੀ ਘਟਨਾ ਤਾਂ ਮੰਦਭਾਗੀ ਹੈ ਹੀ ਹੈ, ਕਿਉਂਕਿ ਸ਼੍ਰੀ ਹਰਿਮੰਦਰ ਸਾਹਿਬ ਜਿੱਥੇ ਕਿ ਦੁਨੀਆ ਭਰ ਤੋਂ ਲੋਕ ਆਪਣੇ ਦੁੱਖਾਂ ਨੂੰ ਦੂਰ ਕਰਨ ਪਹੁੰਚਦੇ ਨੇ ਤੇ ਉੱਥੇ ਇਹੋ ਜਿਹੀ ਘਟਨਾ ਜੇਕਰ ਵਾਪਰਦੀ ਹੈ ਤਾਂ ਵਾਕਈ ਚਿੰਤਾ ਦਾ ਵਿਸ਼ਾ ਹੈ। ਪਰ ਇਸ ਦੇ ਨਾਲ ਹੀ ਕਈ ਤਰ੍ਹਾਂ ਦੇ ਸਵਾਲ ਇਹ ਵੀ ਉੱਠ ਰਹੇ ਨੇ ਵੀ ਕਿ ਚੇਤਨ ਸਿੰਘ, ਇਹ ਨਾਰਾਇਣ ਸਿੰਘ ਚੌੜਾ, ਜਿਸ ਦੇ ਖਿਲਾਫ ਪਹਿਲਾਂ ਵੀ ਕੋਈ ਇੱਕ ਨਹੀਂ ਦੋ ਨਹੀਂ ਕਈ ਕੇਸ ਦਰਜ ਨੇ, ਤਾਂ ਉਹਨਾਂ ਬਾਰੇ ਗੱਲ ਕਰੀਏ ਤਾਂ ਨਾਰਾਇਣ ਸਿੰਘ ਚੌੜਾ ਦੀ ਸਾਰੀ ਜੇ ਪਿਛੋਕੜ ਤੇ ਦੇਖੀਏ ਤਾਂ ਉਹਨਾਂ ਦਾ ਜਨਮ ਜਿਹੜਾ 4 ਅਪ੍ਰੈਲ 1956 ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਡੇਰਾ ਬਾਬਾ ਨਾਨਕ ਦੇ ਪਿੰਡ ਚੌੜਾ ਦੇ ਵਿੱਚ ਹੋਇਆ ਸੀ ਤੇ ਉਹਨਾਂ ਦੇ ਖਿਲਾਫ ਹੁਣ ਤੱਕ ਕਈ ਮਾਮਲੇ ਦਰਜ ਨੇ। ਤੇ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਵੀ ਕਿ 1984 ਦੇ ਵਿੱਚੋਂ ਪਾਕਿਸਤਾਨ ਚਲੇ ਗਏ ਸੀਗੇ, ਜਿੱਥੇ ਉਹਨਾਂ ਨੇ ਕਿਤਾਬ ਵੀ ਲਿਖੀ ਹੈ ਤੇ ਉਹ ਗਰਮ ਖਿਆਲੀ ਜਥੇਬੰਦੀ ਨਾਲ ਵੀ ਜੁੜੇ ਹੋਏ ਸੀਗੇ ਤੇ ਉਹਨਾਂ ਤੇ ਕਈ ਦੇਸ਼ ਧਰੋਹ ਦੇ ਜਾਂ ਵਿਸਫੋਟਕ ਸਮੱਗਰੀਆਂ ਦੀ ਜਿਹੜਾ ਹੈਗਾ ਸਪਲਾਈ ਕਰਨ ਦੇ ਵੀ ਕੇਸ ਦਰਜ ਨੇ ਤੇ ਫਰਵਰੀ 2013 'ਚ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਤੇ ਨਾਲ ਹੀ ਜਿਹੜਾ ਉਸ ਤੋਂ ਪਹਿਲਾਂ ਮਈ 2008 ਦੇ ਵਿੱਚ Amritsar ਦੇ ਵਿੱਚ ਸਿਵਲ ਲਾਈਨ ਥਾਣੇ 'ਚ ਵੀ ਉਹਨਾਂ ਤੇ ਲਗਭਗ ਇੱਕ ਦਰਜਨ ਦੇ ਕਰੀਬ ਪੁਲਿਸ ਕੇਸ ਨੇ ਉਹ ਦਰਜ ਕੀਤੇ ਗਏ ਸੀਗੇ। ਤੇ ਨਾਲ ਹੀ ਜੇ ਹੋਰ ਦੱਸ ਦਈਏ ਤਾਂ ਉਹਨਾਂ ਦਾ ਚੰਡੀਗੜ੍ਹ ਦੇ ਵਿੱਚ ਬੁੜੈਲ ਜੇਲ੍ਹ ਦੀ ਜਿਹੜੀ ਜੇਲ੍ਹ ਬ੍ਰੇਕ ਹੋਈ ਸੀਗੀ ਸਾਲ 2004 ਦੇ ਵਿੱਚ, ਉਸ ਦੇ ਵਿੱਚ ਵੀ ਇਹਨਾਂ ਦਾ ਹੱਥ ਮੰਨਿਆ ਜਾ ਰਿਹਾ ਤੇ ਇਹ ਦੋਸ਼ ਲੱਗੇ ਸੀਗੇ ਉਸ ਸਮੇਂ ਇਹਨਾਂ ਤੇ ਵੀ। ਇਹਨਾਂ ਨੇ ਜਿਹੜਾ ਉਸ ਸਮੇਂ ਜੇਲ੍ਹ ਦੀ ਬੱਤੀ ਜਿਹੜੀ ਹੈ ਗੁੱਲ ਕਰਨ 'ਚ ਇਹਨਾਂ ਦਾ ਮੁੱਖ ਹੱਥ ਸੀਗਾ। ਤੇ ਉਸ ਤੋਂ ਇਲਾਵਾ ਵੀ ਇਹ ਜੇਲ੍ਹ ਦੇ ਵਿੱਚ ਵਾਰ-ਵਾਰ ਜਿਹੜਾ ਉੱਥੇ ਭਾਈ ਜਗਤਾਰ ਸਿੰਘ ਹਵਾਰਾ, ਤਾਰਾ ਉਹਨਾਂ ਨੂੰ ਮਿਲਣ ਜਾਂਦੇ ਸੀਗੇ ਤੇ ਕਈ ਸਮਾਨ ਇਹ ਉੱਥੇ ਫੜਾ ਕੇ ਆਉਂਦੇ ਰਹੇ ਨੇ ਤੇ ਇਹੋ ਜਿਹੀ ਗੱਲਾਂ ਵੀ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਵੀ। ਤੇ ਇਸ ਦੇ ਨਾਲ ਹੀ ਜੇਕਰ ਹੋਰ ਦੇਖੀਏ ਤਾਂ ਨਾਰਾਇਣ ਸਿੰਘ ਚੌੜਾ ਦੇ ਖਿਲਾਫ ਕੋਈ ਇੱਕ ਨਹੀਂ, ਦੋ ਨਹੀਂ, ਕਈ ਮੁਕੱਦਮੇ ਦਰਜ ਨੇ ਉਹਨਾਂ ਦੇ ਖਿਲਾਫ। Amritsar ਦੇ ਵਿੱਚ, ਤਰਨ ਤਾਰਨ ਦੇ ਵਿੱਚ, ਰੋਪੜ ਦੇ ਵਿੱਚ ਕਈ ਜਿਹੜੇ ਨੇ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦੇਣ ਸੰਬੰਧੀ ਪੁਲਿਸ ਨੇ ਕੇਸ ਦਰਜ ਕੀਤੇ ਗਏ ਨੇ। ਤੇ ਅੱਜ ਵੀ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਪੁਲਿਸ ਤੁਰੰਤ ਉਹਨਾਂ ਦੇ ਡੇਰਾ ਬਾਬਾ ਨਾਨਕ ਦੇ ਵਿੱਚ ਘਰ ਪਹੁੰਚਦੀ ਹੈ, ਜਿੱਥੇ ਕਿ ਉਹਨਾਂ ਦੀ ਧਰਮ ਪਤਨੀ ਜਸਮੀਤ ਕੌਰ ਨਾਲ ਗੱਲਬਾਤ ਹੁੰਦੀ ਹੈ ਤਾਂ ਉਹ ਪੁਲਿਸ ਨੂੰ ਜ਼ਰੂਰ ਦੱਸਦੇ ਨੇ ਵੀ ਕਿ ਉਹਨਾਂ ਨੂੰ ਇਸ ਘਟਨਾ ਬਾਰੇ ਕੋਈ ਜਾਣਕਾਰੀ ਨਹੀਂ ਹੈ, ਉਹਨਾਂ ਨੂੰ ਕੁਝ ਨਹੀਂ ਪਤਾ ਵੀ ਕਿ ਨਾਰਾਇਣ ਸਿੰਘ ਚੌੜਾ ਅੱਜ ਸਵੇਰੇ ਉਹਨਾਂ ਦਾ ਜੋ ਕਹਿਣਾ ਹੈ ਵੀ ਕਿ 5:45 ਵਜੇ ਦੇ ਕਰੀਬ ਘਰੋਂ ਗਏ ਸੀ ਤੇ ਉਹਨਾਂ ਦਾ ਕਹਿਣਾ ਸੀ ਸ਼੍ਰੀ ਦਰਬਾਰ ਸਾਹਿਬ ਵਿਖੇ ਕੋਈ ਬਰਸੀ ਸਮਾਗਮ ਹੈ ਤੇ ਉਹ ਉੱਥੇ ਸ਼ਮੂਲੀਅਤ ਕਰਨ ਜਾ ਰਹੇ ਨੇ ਤੇ ਉਹਨਾਂ ਨੂੰ ਇਸ ਘਟਨਾ ਬਾਰੇ ਕੁਝ ਵੀ ਨਹੀਂ ਪਤਾ। ਹਾਲਾਂਕਿ Punjab ਪੁਲਿਸ ਦੀ ਟੀਮ ਨੇ ਉਹਨਾਂ ਦੇ ਘਰ ਦੀ ਛਾਪੇਮਾਰੀ ਵੀ ਕੀਤੀ ਹੈ ਉਸ ਤੋਂ, ਤਾਂ ਜੋ ਕੋਈ ਨਾ ਕੋਈ ਸ਼ੱਕੀ ਜਾਂ ਕੁਝ ਸਮਾਨ ਮਿਲ ਜੇ, ਪਰ ਇਹੋ ਜਿਹਾ ਹਾਲੇ ਤੱਕ ਕੁਝ ਨਹੀਂ ਮਿਲਿਆ। ਪਰ Punjab ਪੁਲਿਸ ਨੇ ਉਹਨਾਂ ਦੀ ਪਿਸਟਲ ਜਿਹੜੀ ਆ ਉਹ ਆਪਣੇ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤੇ ਨਾਲ ਹੀ ਹੁਣ ਜੇ ਦੇਖੀਏ ਤਾਂ ਇਸ ਘਟਨਾ ਤੋਂ ਬਾਅਦ ਜਿੱਥੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਮਾਮਲੇ ਦੀ ਜਾਂਚ ਦੇ ਹੁਕਮ ਦਿੱਤੇ ਨੇ, ਉਹਨਾਂ ਨੇ ਕਿਹਾ ਵੀ ਕਿ ਜਾਂਚ ਇਸ ਦੀ ਹੋਣੀ ਚਾਹੀਦੀ ਹੈ ਤੇ ਨਾਲ ਹੀ ਉਹਨਾਂ ਨੇ ਰਿਪੋਰਟ ਵੀ ਮੰਗੀ ਹੈ ਕਿ ਜਾਂਚ ਦੀ ਰਿਪੋਰਟ ਉਹਨਾਂ ਨੂੰ ਤੁਰੰਤ ਦਿੱਤੀ ਜਾਵੇ। ਪਰ ਉਹਨਾਂ ਨੇ ਨਾਲ ਹੀ Punjab ਪੁਲਿਸ ਦੀ ਪਿੱਠ ਵੀ ਥਾਪੜਨ ਵਾਲਾ ਕੰਮ ਕੀਤਾ, ਜਿਨ੍ਹਾਂ ਦੀ ਮੁਸਤੈਦੀ ਦੇ ਸਦਕਾ ਮੁਲਜ਼ਮ ਨੂੰ ਜਾਂ ਹਮਲਾਵਰ ਨੂੰ ਕਹਿ ਲਈਏ ਤੁਰੰਤ ਕਾਬੂ ਕਰ ਲਿਆ ਗਿਆ। ਕੋਈ ਵੱਡੀ ਘਟਨਾ ਵਾਪਰਨ ਤੋਂ ਪਹਿਲਾਂ ਹੀ ਉਹਨਾਂ ਦੀ ਚੌਕਸੀ ਨੇ ਘਟਨਾ ਤੇ ਜਿਹੜਾ ਹੈਗਾ ਕਾਬੂ ਪਾ ਲਿਆ। ਤਾਂ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਵੀ ਜਿਹੜਾ ਹੈਗਾ ਇਸ ਮਾਮਲੇ ਨਿਖੇਧੀ ਤਾਂ ਕੀਤੀ ਜਾ ਰਹੀ ਹੈ, ਪਰ ਇਸ ਦੇ ਨਾਲ ਹੀ ਜੁਡੀਸ਼ੀਅਲ ਜਾਂਚ ਦੀ ਮੰਗ ਵੀ ਕੀਤੀ ਜਾ ਰਹੀ ਹੈ ਵੀ ਇਸ ਮਾਮਲੇ ਦੀ ਜੁਡੀਸ਼ੀਅਲ ਜਾਂਚ ਜਿਹੜੀ ਆ ਹੋਣੀ ਚਾਹੀਦੀ ਹੈ। ਤੇ ਇਹੋ ਜਿਹੀ ਮੰਗ ਸ਼੍ਰੋਮਣੀ ਅਕਾਲੀ ਦਲ ਵੀ ਕਰ ਰਿਹਾ ਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਇਸ ਚੀਜ਼ ਦੀ ਨਿਖੇਧੀ ਕੀਤੀ ਹੈ ਵੀ ਕਿ ਇਹੋ ਜਿਹੀ ਘਟਨਾ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਵਾਪਰਨੀ ਬਹੁਤ ਹੀ ਨਿੰਦਣਯੋਗ ਹੈ। ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਵੀ ਇਹੋ ਜਿਹੀ ਘਟਨਾ ਦੀ ਜਿਹੜਾ ਨਿਖੇਧੀ ਕੀਤੀ ਹੈ ਵੀ ਕਿ ਇਹ ਬਹੁਤ ਮਾੜੀ ਗੱਲ ਹੈ। ਪਰ ਦੋਸਤੋ, ਜੇ ਇਸ ਤੋਂ ਹਟ ਕੇ ਨਾਲ ਹੀ ਗੱਲ ਇਹ ਦੇਖੀਏ ਤਾਂ ਵਾਕਈ ਇਹ ਘਟਨਾ ਮੰਦਭਾਗੀ ਤਾਂ ਹੈ ਹੀ ਹੈ, ਉਹ ਵੀ ਸ਼੍ਰੀ ਦਰਬਾਰ ਸਾਹਿਬ ਵਿਖੇ ਇਹੋ ਜਿਹੀ ਘਟਨਾ ਦੇ ਬਾਹਰ ਜਿਹੜੀ ਇਹੋ ਜਿਹੀ ਘਟਨਾ ਵਾਪਰਨਾ ਇਹ ਹੋਰ ਵੀ ਚਿੰਤਾਜਨਕ ਹੈ। ਪਰ ਨਾਲ ਹੀ ਜੇਕਰ ਇੱਕ ਗੱਲ ਹੋਰ ਅਸੀਂ ਦੇਖੀਏ ਤਾਂ ਜਿਵੇਂ ਅੱਜ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੇਵਾਦਾਰ ਦੀ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਤੇ ਇਹ ਹਮਲਾ ਹੋਇਆ, ਇਹ ਬਹੁਤ ਮਾੜਾ ਹੈ। ਤੇ ਨਾਲ ਹੀ ਅਸੀਂ ਇੱਕ ਚੀਜ਼ ਹੋਰ ਦੇਖੀਏ ਵੀ ਕਿ ਭਾਵੇਂ ਕਿਸੇ ਦੇ ਵੀ ਕਿਸੇ ਨਾਲ ਕੋਈ ਵੀ ਵਖਰੇਵੇਂ ਹੋਣ ਤਾਂ ਉਹ ਵਖਰੇਵਿਆਂ ਦਾ ਹੱਲ ਇਹੋ ਜਿਹੀ ਗੋਲੀਆਂ ਨਹੀਂ ਹੁੰਦੀਆਂ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਤਨਖਾਹ ਲਗਾਤੀ, ਉਹਨਾਂ ਨੂੰ ਜੋ ਉਹਨਾਂ ਦੇ ਦੋਸ਼ ਲੱਗੇ ਸੀ ਉਹਨਾਂ ਦੋਸ਼ਾਂ 'ਤੇ ਜਿਹੜਾ ਹੈਗਾ ਉਹਨਾਂ ਨੇ ਉਹਨਾਂ ਨੂੰ ਤਨਖਾਹ ਲਗਾ ਕੇ ਉਹਨਾਂ ਨੂੰ ਜਿਹੜਾ ਹੈਗਾ ਸੇਵਾ ਨਿਭਾਉਣ ਦੇ ਹੁਕਮ ਦਿੱਤੇ ਨੇ ਤੇ ਉਹ ਉਹੀ ਸੇਵਾ ਨਿਭਾ ਰਹੇ ਸੀਗੇ। ਉਸ ਸੇਵਾ ਨਿਭਾਉਂਦੇ ਹੋਏ ਇਹੋ ਜਿਹੀ ਘਟਨਾ ਦਾ ਵਾਪਰਨਾ ਇਹ ਬਹੁਤ ਮਾੜੀ ਗੱਲ ਆ, ਉਹ ਵੀ ਇੱਕ ਸਿੱਖ ਵਿਅਕਤੀ ਵੱਲੋਂ ਜੋ ਕਿ ਆਪਣੇ ਆਪ ਨੂੰ ਇੱਕ ਗਰਮ ਖਿਆਲੀ ਜਥੇਬੰਦੀ ਦੇ ਆਗੂ ਨੇ ਤੇ ਆਪਣੇ ਆਪ ਨੂੰ ਸਿੱਖ ਕੌਮ ਦੇ ਨਾਲ ਜੋੜਦੇ ਨੇ, ਤਾਂ ਉਹਨਾਂ ਵੱਲੋਂ ਇਹੋ ਜਿਹੀ ਘਟਨਾ ਨੂੰ ਔਰ ਇਹੋ ਜਿਹੀ ਥਾਂ 'ਤੇ ਅੰਜਾਮ ਦੇਣਾ ਬਹੁਤ ਹੀ ਮੰਦਭਾਗੀ ਗੱਲ ਹੈ। ਇਸ ਲਈ ਜਿਹੜਾ ਹੈਗਾ ਇੱਕ ਚੀਜ਼ ਤਾਂ ਸਪਸ਼ਟ ਹੈ ਵੀ ਕਿ ਗੋਲੀ ਕਿਸੇ ਮਸਲੇ ਦਾ ਹੱਲ ਨਹੀਂ ਹੈ, ਉਹ ਵੀ ਇਹੋ ਜਿਹੀ ਥਾਂ 'ਤੇ ਗੋਲੀ ਦੀ ਵਰਤੋਂ ਕਰਨਾ ਜਾਂ ਪਿਸਤੌਲ ਦੀ ਲੈ ਕੇ ਜਾਣਾ, ਇਹ ਬਹੁਤ ਮਾੜੀ ਗੱਲ ਹੈ। ਇਹੋ ਜਿਹਾ ਕਿਸੇ ਨੂੰ ਵੀ ਸ਼ੋਭਾ ਨਹੀਂ ਦਿੰਦਾ। ਤੇ ਹੁਣ ਬਣਦੀ ਕਾਰਵਾਈ ਪੁਲਿਸ ਦੀ ਹੈ ਵੀ ਕਿ ਪੁਲਿਸ ਇਸ ਮਾਮਲੇ ਦੀ ਕੀ ਜਾਂਚ ਕਰਦੀ ਹੈ। ਵੀ ਕਿ ਨਾਰਾਇਣ ਸਿੰਘ ਚੌੜਾ ਨੂੰ ਤਾਂ ਮੌਕੇ ਤੋਂ ਕਾਬੂ ਕਰ ਲਿਆ ਗਿਆ ਹੈ, ਕੀ ਇਸ ਮਾਮਲੇ ਦੇ ਪਿੱਛੇ ਇਕੱਲੇ ਉਹੀ ਨੇ ਜਾਂ ਹੋਰ ਵੀ ਕਈ ਵਿਅਕਤੀਆਂ ਦੀ ਸ਼ਮੂਲੀਅਤ ਹੈ ਜਾਂ ਕਿਸੇ ਜਥੇਬੰਦੀ ਦੀ ਹੈ, ਕਿਸ ਸੋਚ ਨਾਲ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਇਹ ਵੀ ਇੱਕ ਵੱਡਾ ਜਾਂਚ ਦਾ ਵਿਸ਼ਾ ਹੈ। ਕਿਉਂਕਿ ਸੁਖਬੀਰ ਸਿੰਘ ਬਾਦਲ Punjab ਦੇ ਇੱਕ ਵੱਡੇ ਸਿਆਸਤਦਾਨ ਪਰਿਵਾਰ ਨਾਲ ਸੰਬੰਧਿਤ ਨੇ। ਉਹਨਾਂ ਦੇ ਪਿਤਾ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ 5 ਵਾਰ ਮੁੱਖ ਮੰਤਰੀ ਰਹਿ ਚੁੱਕੇ ਨੇ ਤੇ ਸੁਖਬੀਰ ਸਿੰਘ ਬਾਦਲ ਆਪ ਖੁਦ ਜਿਹੜੇ ਨੇ 2 ਵਾਰ Punjab ਦੇ ਉਪ ਮੁੱਖ ਮੰਤਰੀ ਰਹਿ ਚੁੱਕੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹਿ ਚੁੱਕੇ ਉਹ, ਤੇ ਇਸ ਸਮੇਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਹੋਈ ਤਨਖਾਹ ਨਿਭਾ ਰਹੇ ਸੀਗੇ ਤੇ ਉਹਨਾਂ ਤੇ ਇਹੋ ਜਿਹਾ ਹਮਲਾ ਤਨਖਾਹ ਨਿਭਾਉਂਦੇ ਹੋਏ ਜਿਹੜਾ ਹੈਗਾ ਹੋਣਾ, ਇਹ ਵਾਕਈ ਚਿੰਤਾਜਨਕ ਹੈ। ਤਾਂ ਇਸ ਲਈ Punjab ਪੁਲਿਸ ਹੁਣ ਦੇਖਦੇ ਹਾਂ ਕੀ ਜਾਂਚ ਕਰਦੀ ਹੈ, ਕੀ ਤੱਥ ਸਾਹਮਣੇ ਲੈ ਕੇ ਆਉਂਦੀ ਹੈ, ਉਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ। ਕਿਉਂਕਿ ਚੇਤਨ ਸਿੰਘ ਚੌੜਾ ਨੇ ਇਹ ਹਮਲਾ ਤਾਂ ਕੀਤਾ ਹੀ ਹੈ ਕੀਤਾ, ਜੋ ਹੁਣ ਤੱਕ ਤੱਥ ਸਾਹਮਣੇ ਆ ਰਹੇ ਨੇ, ਪਰ ਇਸ ਮਾਮਲੇ ਦੀ ਪੂਰੀ ਜਾਂਚ ਹੋਣਾ ਵੀ ਬਣਦਾ ਹੈ ਵੀ ਕਿਆ ਕੋਈ ਹੋਰ ਜਥੇਬੰਦੀ ਨਾਲ ਤਾਂ ਨਹੀਂ ਹੈ ਜਾਂ ਹੋਰ ਕਿਸੇ ਇਹ ਸਾਜ਼ਿਸ਼ ਦੇ ਤਹਿਤ ਤਾਂ ਨਹੀਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਹ ਵੀ ਇੱਕ ਜਾਂਚ ਕਰਨਾ Punjab ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਨਾਲ ਹੀ Punjab ਸਰਕਾਰ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਜਿੱਥੇ Punjab ਦੇ ਮੁੱਖ ਮੰਤਰੀ ਅੱਜ ਪੁਲਿਸ ਦੀ ਪਿੱਠ ਤਾਂ ਥਾਪੜ ਰਹੇ ਨੇ ਵੀ ਉਹਨਾਂ ਨੇ ਹਮਲਾਵਰ ਨੂੰ ਤੁਰੰਤ ਕਾਬੂ ਕਰ ਲਿਆ, ਪਰ ਹੁਣ ਉਹਨਾਂ ਦੀ ਜ਼ਿੰਮੇਵਾਰੀ ਇਹ ਵੀ ਬਣਦੀ ਹੈ ਕਿ ਇਸ ਮਾਮਲੇ ਦੀ ਪੂਰੀ ਘੋਖ ਕੀਤੀ ਜਾਵੇ ਤੇ ਜਿਹੜੇ ਜਿਹੜੇ ਵਿਅਕਤੀ ਵੀ ਇਸ ਮਾਮਲੇ 'ਚ ਸ਼ਾਮਲ ਨੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਕਿਉਂਕਿ ਇਹ ਘਟਨਾ ਕੋਈ ਛੋਟੀ ਘਟਨਾ ਨਹੀਂ ਅਸੀਂ ਕਹਿ ਸਕਦੇ, ਇਹ ਘਟਨਾ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਵਾਪਰੀ ਹੈ, ਤਾਂ ਉੱਥੇ ਇਹੋ ਜਿਹੀ ਘਟਨਾ ਦਾ ਵਾਪਰਨਾ ਵਾਕਈ ਇੱਕ ਵਿਸ਼ਵ ਪੱਧਰ 'ਤੇ ਜਿਹੜਾ ਗੱਲ ਜਾਣ ਵਾਲੀ ਗੱਲ ਹੋ ਜਾਂਦੀ ਹੈ। ਤਾਂ ਉੱਥੇ Punjab ਪੁਲਿਸ ਤੇ Punjab ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਕਿ ਇਸ ਮਾਮਲੇ ਦੀ ਹੁਣ ਡੂੰਘਾਈ ਨਾਲ ਜਾਂਚ ਕਰੇ ਤੇ ਦੇਖਦੇ ਹਾਂ ਪੁਲਿਸ ਤੇ ਸਰਕਾਰ ਕੀ ਕੱਢ ਕੇ ਸਾਹਮਣੇ ਲਿਆਂਦੀ ਹੈ, ਕੀ ਲੋਕਾਂ ਅੱਗੇ ਰੱਖਦੀ ਹੈ, ਉਹ ਦੇਖਣ ਵਾਲੀ ਗੱਲ ਹੋਵੇਗੀ। ਪਰ ਜਿਵੇਂ ਜਿਵੇਂ ਜਾਂਚ ਜੋ ਕੁਝ ਸਾਹਮਣੇ ਆਉਂਦਾ ਰਹੇਗਾ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ ਤੇ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।